ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel Meritorious Student Only ਦੇ ਉੱਪਰ। ਸੋ ਬੇਟਾ ਜੀ, ਤੁਹਾਡੀ ਪ੍ਰੈਪਰੇਸ਼ਨ ਦੇ ਲਈ ਤੁਸੀਂ ਮੈਰੀਟੋਰੀਅਸ ਜਾ ਰਹੇ ਹੋ ਜਾਂ School of Eminence ਦਾ ਜਿਹੜਾ ਐਗਜ਼ਾਮ ਦੇਣ ਜਾ ਰਹੇ ਹੋ, ਉਹਦੇ ਲਈ ਤੁਹਾਡੀ ਇੱਕ ਇੰਡੀਵਿਜੂਅਲ ਪਲੇਲਿਸਟ ਤਿਆਰ ਕਰ ਦਿੱਤੀ ਗਈ ਹੈ। ਉੱਪਰ ਆਈ ਬਟਨ ਤੇ ਕਲਿੱਕ ਕਰਕੇ ਤੁਸੀਂ ਉਸ ਪਲੇਲਿਸਟ ਦੇ ਵਿੱਚ ਜਾਣਾ ਹੈ। ਉੱਥੋਂ ਤੁਹਾਨੂੰ ਜਿਹੜੀਆਂ ਵੀ ਕਲਾਸਿਸ ਅਸੀਂ ਨੇ ਦਿੱਤੀਆਂ ਨੇ, ਠੀਕ ਹੈ, ਕੋਈ MCQs ਨੇ ਜਾਂ ਫਿਰ ਜਿਹੜੀਆਂ ਪਿਛਲੇ ਸਾਲ ਦੀਆਂ ਕਲਾਸਿਸ ਨੇ, ਜਿਹੜੀਆਂ ਕਿ ਸਿਲੇਬਸ ਦੇਖੋ ਮੈਥ ਦਾ ਤਾਂ ਚੇਂਜ ਹੋਇਆ ਨਹੀਂ, ਸਿਰਫ ਨੰਬਰ ਘਟੇ ਨੇ ਮੈਥ ਦੇ। ਸੋ ਮੈਥ ਦੀ ਪ੍ਰੈਪਰੇਸ਼ਨ ਤਾਂ ਤੁਸੀਂ ਪਹਿਲਾਂ ਵਾਲੀਆਂ ਵੀਡੀਓਜ਼ ਤੋਂ ਕਰ ਸਕਦੇ ਹੋ। ਸੋ ਇਸ ਤਰੀਕੇ ਨਾਲ ਥੋੜ੍ਹੀ ਜਿਹੀ ਆਪਣੀ ਸੈਲਫ ਸਟੱਡੀ ਨਾਲ ਜਾਂ ਉੱਦਾਂ ਕਰਕੇ ਤੁਸੀਂ ਉੱਪਰ ਆਈ ਬਟਨ ਤੇ ਕਲਿੱਕ ਕਰਕੇ ਪਲੇਲਿਸਟ ਤੇ ਜਾਓਗੇ, ਉੱਥੋਂ ਤੁਸੀਂ ਸਾਰੀਆਂ ਵੀਡੀਓਜ਼ ਦੇਖ ਲਿਓ, ਜਾਂ ਫਿਰ ਸਾਡੇ ਬੈਚ ਬਾਰੇ ਤਾਂ ਤੁਹਾਨੂੰ ਪਤਾ ਹੀ ਹੈ, ਸਾਰੀ ਇਨਫੋਰਮੇਸ਼ਨ ਇੱਧਰ ਲਿਖੀ ਹੋਈ ਹੈ, ਤੁਸੀਂ ਪੜ੍ਹ ਸਕਦੇ ਹੋ। ਚਲੋ ਸੋ ਬੇਟਾ, ਅੱਜ ਆਪਾਂ ਸ਼ੁਰੂ ਕਰਨਾ ਹੈ ਕੁਐਸਚਨ ਨੰਬਰ 6 ਦੇ ਵਿੱਚੋਂ। ਮੋਸਟਲੀ ਬੱਚਿਆਂ ਨੂੰ ਪਤਾ ਹੈ ਕਿ ਜਿਹੜਾ ਇਹ ਸਵਾਲ ਹੈ ਐਨਾਲੋਗੀ ਦੇ। ਤੁਸੀਂ ਕਹੋਗੇ ਮੈਮ ਕਿਵੇਂ ਪਤਾ ਹੈ ਜੀ? ਕਿਉਂਕਿ ਬੱਚਿਆਂ ਨੂੰ ਇਹ ਅਪਰੋਚ ਪਤਾ ਹੈ ਕਿ ਇਹਦੇ ਵਿੱਚ ਇਸ ਤਰੀਕੇ ਨਾਲ ਸਾਨੂੰ ਡਾਟਸ ਮਿਲਦੇ ਨੇ, ਉਹ ਕੁਐਸਚਨ ਹਮੇਸ਼ਾ ਐਨਾਲੋਗੀ ਦਾ ਹੁੰਦਾ। ਇਹਦੇ 'ਚ ਸਾਡੀ ਅਪਰੋਚ ਹੁੰਦੀ ਹੈ ਕਿ ਜਿੱਥੇ ਸਾਨੂੰ ਚਾਰ ਡਾਟ ਮਿਲ ਗਏ, ਉੱਥੋਂ ਅਸੀਂ ਇਹ ਕੁਐਸਚਨ ਨੂੰ ਡਿਵਾਈਡ ਕਰਨਾ ਹੈ। ਜਿਹੜੀ ਸਾਈਡ ਪੂਰੀ ਹੁੰਦੀ ਹੈ, ਜਿਵੇਂ ਆਹ ਦੇਖੋ, ਆਹ ਕੰਪਲੀਟ ਸਾਈਡ ਹੈ, ਇੱਥੇ ਅਸੀਂ ਇਹਨਾਂ ਦਾ ਕੀ ਪਤਾ ਕਰਨਾ ਬੇਟਾ? ਇਹਨਾਂ ਦਾ ਰਿਲੇਸ਼ਨ ਪਤਾ ਕਰਨਾ, ਕਿਉਂਕਿ ਇਹ ਸਵਾਲ ਕਿਹੜੇ ਹੁੰਦੇ ਨੇ? ਇਹ ਰਿਸ਼ਤਾ ਕਿਆ ਕਹਿਲਾਤਾ ਹੈ ਟਾਈਪਸ। ਅਸੀਂ ਕੱਪ ਤੇ ਲਿਪ ਦੇ ਵਿੱਚ ਜਿਹੜਾ ਹੈਗਾ ਰਿਲੇਸ਼ਨ ਪਤਾ ਕਰਾਂਗੇ। ਸੇਮ ਰਿਲੇਸ਼ਨ ਅਸੀਂ ਬਰਡ ਔਰ ਇੱਧਰ ਕੁਐਸਚਨ ਮਾਰਕ ਦੇ ਅਪਲਾਈ ਕਰਾਂਗੇ, ਐਂਡ ਇਹਨਾਂ ਚਾਰ ਆਪਸ਼ਨਾਂ ਦੇ ਵਿੱਚੋਂ ਬੇਟਾ ਅਸੀਂ ਕਿਸੇ ਇੱਕ ਆਪਸ਼ਨ ਦੇ ਉੱਪਰ ਚਲੇ ਜਾਵਾਂਗੇ ਜੋ ਕਿ ਸਾਡਾ ਆਨਸਰ ਹੋਏਗੀ, ਠੀਕ ਹੈ। ਚਲੋ ਸੋ ਅਸੀਂ ਇੱਥੋਂ ਇਹਨੂੰ ਡਿਵਾਈਡ ਕੀਤਾ, ਸਾਨੂੰ ਮਿਲਿਆ ਕੱਪ ਤੇ ਲਿਪ। ਸੋ ਕੱਪ ਬੇਟਾ ਅਸੀਂ ਕਾਹਦੇ ਲਈ ਯੂਜ਼ ਕਰਦੇ ਹਾਂ? ਅਸੀਂ ਕੁਝ ਵੀ ਡਰਿੰਕ ਕਰਨਾ ਹੈ, ਕੁਝ ਪੀਣਾ ਹੈ, ਚਾਹ ਪੀਣੀ ਹੈ, ਪਾਣੀ ਪੀਣਾ ਹੈ, ਕੁਝ ਵੀ ਆਪਾਂ ਜਦੋਂ ਪੀਂਦੇ ਹਾਂ ਤਾਂ ਆਪਾਂ ਕਿਸੇ ਮਤਲਬ ਗਲਾਸ ਦੇ ਵਿੱਚ ਜਾਂ ਕੱਪ ਦੇ ਵਿੱਚ ਪਾ ਕੇ ਪੀਂਦੇ ਹਾਂ। ਔਰ ਬੇਟਾ ਉਹ ਆਪਣੇ ਅੰਦਰ ਜਾਂਦਾ ਕਿਵੇਂ ਹੈ? ਤਾਂ ਆਬਵੀਅਸਲੀ ਆਪਾਂ ਮੂੰਹ ਨਾਲ ਪੀਂਦੇ ਹਾਂ, ਔਰ ਜਦੋਂ ਆਪਾਂ ਮੂੰਹ ਨਾਲ ਪੀਂਦੇ ਹਾਂ ਤਾਂ ਆਬਵੀਅਸਲੀ ਜਿਹੜੇ ਆਪਣੇ ਲਿਪਸ ਨੇ ਉਹ ਉਸ ਕੱਪ ਨਾਲ ਟੱਚ ਹੁੰਦੇ ਨੇ, ਯਾਨੀ ਲਿਪਸ ਦੇ ਥਰੂ ਕੋਈ ਚੀਜ਼ ਜਿਹੜੀ ਹੈਗੀ ਆਪਣੀ ਬਾਡੀ ਦੇ ਅੰਦਰ ਜਾਂਦੀ ਹੈ। ਸ਼ਾਬਾਸ਼, ਇੰਨੀ ਸਮਝ ਲੱਗ ਗਈ। ਹੁਣ ਬੇਟਾ ਬਰਡ ਦਾ ਸੇਮ ਰਿਲੇਸ਼ਨ ਕਿਹਦੇ ਨਾਲ ਹੋਏਗਾ? ਹੁਣ ਦੇਖੋ ਬਰਡ ਹੈ, ਬਰਡ ਕੋਈ ਵੀ ਚੀਜ਼ ਖਾਂਦਾ ਹੈ ਤਾਂ ਉਹ ਕਿਹਦੇ ਨਾਲ ਅੰਦਰ ਜਾਂਦੀ ਹੈ? ਤਾਂ ਹੁਣ ਕਿਹਦੇ ਨਾਲ ਅੰਦਰ ਜਾਏਗੀ? ਚੁੰਝ ਦੇ ਨਾਲ। ਔਰ ਚੁੰਝ ਨੂੰ ਬੇਟਾ ਇੰਗਲਿਸ਼ ਦੇ ਵਿੱਚ ਕੀ ਕਹਿੰਦੇ ਆ? ਬੀਕ ਕਹਿੰਦੇ ਆ। ਪੰਜਾਬੀ 'ਚ ਵੈਸੇ ਆਪਾਂ ਨੂੰ ਅਵੇਲੇਬਲ ਹੋਣਗੇ ਕੁਐਸਚਨਸ। ਇਹ ਜਿਹੜਾ ਤੁਹਾਡਾ ਸੈਂਪਲ ਪੇਪਰ ਹੈ ਸਿਰਫ ਇੰਗਲਿਸ਼ ਦੇ ਵਿੱਚ ਸੀਗਾ, ਸੋ ਮੈਂ ਇਹਦੇ ਨਾਲ ਹੀ ਕੰਮ ਚਲਾ ਰਹੀ ਹਾਂ, ਬਟ ਇਹਨੂੰ ਬੇਟਾ ਆਪਾਂ ਪੰਜਾਬੀ 'ਚ ਚੁੰਝ ਕਹਿੰਦੇ ਆ। ਹੁਣ ਉਹਦੇ ਸਪੈਲਿੰਗ ਤੁਸੀਂ ਦੇਖ ਲਿਓ। ਹਾਂਜੀ, ਬਰਡ ਖਾਂਦੇ ਕੀ ਨੇ? ਗ੍ਰਾਸ ਖਾਂਦੇ ਨੇ, ਕੋਈ ਹੋਰ ਮਾੜੀ ਮੋਟੀ ਚੀਜ਼, ਉਹਨਾਂ ਨੂੰ ਕੋਈ ਰੋਟੀ ਦਾ ਟੁੱਕ ਮਿਲ ਗਿਆ, ਕੁਛ ਇਦਾਂ ਦੀ ਚੀਜ਼ ਮਿਲ ਗਈ, ਜੋ ਵੀ ਚੀਜ਼ ਖਾਂਦੇ ਨੇ, ਖਾਂਦੇ ਆਪਣੀ ਚੁੰਝ ਨਾਲ ਹੀ ਨੇ। ਸੋ ਇਹ ਸਾਡਾ ਰਾਈਟ ਆਨਸਰ ਆ ਜਾਏਗਾ, ਠੀਕ ਹੈ, ਗੁੱਡ। ਹੁਣ ਰਾਜੇ ਸੱਤਵੇਂ ਸਵਾਲ ਤੇ ਚੱਲਦੇ ਹਾਂ। ਕਹਿੰਦੇ in a certain code language, ਕੋਈ ਕੋਡ ਲੈਂਗੁਏਜ ਹੈ, ਠੀਕ ਹੈ, ਕੋਡ ਲੈਂਗੁਏਜ ਦੇ ਵਿੱਚ ਕਹਿੰਦੇ ਅਗਰ ਤੁਸੀਂ ਨੇ ਇਹ ਕਹਿਣਾ ਹੈ ਕਿ ਬ੍ਰਿੰਗ ਮੀ ਵਾਟਰ, ਹਾਂਜੀ, ਅਗਰ ਤੁਸੀਂ ਇਦਾਂ ਕਹਿਣਾ ਹੈ ਕਿ ਬ੍ਰਿੰਗ ਮੀ ਵਾਟਰ, ਤਾਂ ਤੁਸੀਂ ਉਹਨਾਂ ਨੂੰ ਬ੍ਰਿੰਗ ਮੀ ਵਾਟਰ ਨਹੀਂ ਕਹੋਗੇ, ਤੁਸੀਂ ਕਹੋਗੇ ਪਿਟ ਨਾ ਸੋਮ, ਠੀਕ ਹੈ, ਇਹੀ ਉਹਨਾਂ ਦੀ ਕੋਡ ਲੈਂਗੁਏਜ ਹੈ। ਅਗਰ ਤੁਸੀਂ ਕਹਿਣਾ ਵਾਟਰ is life, ਕਿ ਪਾਣੀ ਜ਼ਿੰਦਗੀ ਹੈ, ਤਾਂ ਤੁਸੀਂ ਕੀ ਕਹੋਗੇ? ਨਾ ਜੋ ਤੋੜ। ਸੋ ਮਤਲਬ ਇਹ ਇਹਨਾਂ ਦੀ ਮੰਨ ਲਓ ਕੋਈ ਹੈਗੇ ਨੇ ਕਿਸੇ ਅਲੱਗ ਦੇਸ਼ ਵਾਲੇ, ਉਹਨਾਂ ਦੀ ਇਹ ਕੋਡ ਲੈਂਗੁਏਜ ਹੈ। ਗਿਵ ਮੀ ਟੋਏ ਨੂੰ ਤੁਸੀਂ ਕੀ ਕਹਿਣਾ? ਤੁਬ ਓਦ ਪਿੱਤ, ਪਤਾ ਨਹੀਂ ਦੇਖੋ ਕੀ ਕੀ ਲਿਖਿਆ ਪਿਆ, ਬਟ ਹਾਂ ਰੀਜ਼ਨਿੰਗ ਹੈ, ਰੀਜ਼ਨਿੰਗ ਦੇ ਵਿੱਚ ਇਦਾਂ ਦੇ ਸਵਾਲ ਮਿਲਦੇ ਆ।
ਫਿਰ ਕਹਿੰਦੇ ਲਾਈਫ ਐਂਡ ਡੈਥ, ਯਾਨੀ ਕਿ ਜੋ ਲਿਨ ਕੋਟ। ਸੋ ਇਸ ਤਰੀਕੇ ਨਾਲ ਰਜੇ ਸਾਨੂੰ ਇਹਨਾਂ ਨੇ ਕੀ ਕਰਤੀ? ਕੁਛ ਨਾ ਕੁਛ ਕੋਡਿੰਗ ਕਰਕੇ ਦੇਤੀ। ਹੁਣ ਸਾਨੂੰ ਇੱਥੇ ਬਣਨਾ ਪਊਗਾ ਪੁਲਿਸ ਵਾਲਾ ਜਾਂ ਫਿਰ ਕਹਿ ਲਓ ਡਿਟੈਕਟਿਵ। ਸਾਨੂੰ ਪਤਾ ਲਾਉਣਾ ਪਊ ਵੀ ਇਹਨਾਂ ਨੇ ਕਿਹੜੇ ਵਰਡ ਨੂੰ ਕੀ ਕੋਡ ਕੀਤਾ। ਸਾਨੂੰ ਕੁਐਸਚਨ ਕੀ ਪੁੱਛਿਆ? Which of the following represent is in that language? ਤਾਂ ਕਹਿੰਦੇ ਇਜ਼ ਵਾਸਤੇ ਕਿਹੜਾ ਕੋਡ ਲਗਾਇਆ ਗਿਆ? ਤੁਹਾਡੇ ਚੋਂ ਬਹੁਤ ਸਾਰੇ ਬੱਚੇ ਕੀ ਕਰਨਗੇ? ਮੈਮ ਜੀ, ਆਹ ਦੇਖੋ ਇਜ਼ ਲਿਖਿਆ ਹੋਇਆ ਹੈ ਔਰ ਮੈਮ ਇੱਧਰ ਨਾ ਜੋ ਤੋੜ ਹੈ, ਦੇਖੋ ਸੈਂਟਰ 'ਚ ਜੋ ਲਿਖਿਆ ਹੋਇਆ ਹੈ, ਤਾਂ ਮੈਮ ਜੀ ਅਸੀਂ ਇੱਥੇ ਆਪਸ਼ਨ ਨੰਬਰ ਏ ਆਨਸਰ ਕਰਿਆਵਾਂਗੇ, ਜਿਹੜੀ ਕੀ ਹੈਗੀ ਹੈ ਜੋ। ਤਾਂ ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਬਹੁਤ ਹੀ ਵੱਡੀ ਗਲਤੀ ਕਰਨ ਜਾ ਰਹੇ ਹੋ ਬੇਟਾ, ਕਿਉਂਕਿ ਸਾਨੂੰ ਲੱਗਦਾ ਏ ਕਿ ਜਿਹੜੀ ਚੀਜ਼ ਦੇਖੋ, ਜਿਵੇਂ ਇਹਨਾਂ ਨੇ ਕੀ ਕੀਤਾ, ਪਿਟ ਨਾ ਸੋਮ ਨੂੰ ਬ੍ਰਿੰਗ ਮੀ ਵਾਟਰ ਦਾ ਨਾਮ ਦਿੱਤਾ। ਤੁਹਾਨੂੰ ਕੀ ਲੱਗੇਗਾ ਕਿ ਦੇਖੋ ਇੱਧਰ ਪਹਿਲਾਂ ਪਿਟ ਲਿਖਿਆ ਹੋਇਆ, ਇੱਧਰ ਪਹਿਲਾਂ ਬ੍ਰਿੰਗ ਲਿਖਿਆ ਹੋਇਆ, ਇਹਦਾ ਮਤਲਬ ਪਿਟ ਦਾ ਮਤਲਬ ਬ੍ਰਿੰਗ ਹੋਏਗਾ। ਫਿਰ ਦੂਸਰੇ ਨੰਬਰ ਤੇ ਨਾ ਲਿਖਿਆ ਹੋਇਆ, ਇੱਧਰ ਮੀ ਲਿਖਿਆ ਹੋਇਆ, ਤਾਂ ਤੁਹਾਨੂੰ ਲੱਗੇਗਾ ਕਿ ਮੀ ਦਾ ਕੋਡ ਕੀ ਹੈ? ਨਾ ਏ। ਫਿਰ ਇੱਧਰ ਤੀਜੇ ਨੰਬਰ ਤੇ ਵਾਟਰ ਹੈ, ਇੱਧਰ ਤੀਜੇ ਨੰਬਰ ਤੇ ਸੋਮ ਹੈ, ਤੁਹਾਨੂੰ ਲੱਗੇਗਾ ਕਿ ਵਾਟਰ ਦਾ ਕੋਡ ਸੋਮ ਹੈ। ਬਟ ਬੇਟਾ, ਤੁਸੀਂ ਇਹ ਬਹੁਤ ਵੱਡੀ ਗਲਤੀ ਕਰ ਰਹੇ ਹੋ। ਕੋਡਿੰਗ ਡੀਕੋਡਿੰਗ ਦੇ ਵਿੱਚ ਇਸ ਤਰੀਕੇ ਨਾਲ ਨਹੀਂ ਹੁੰਦਾ। ਕੋਡਿੰਗ ਡੀਕੋਡਿੰਗ ਦੇ ਵਿੱਚ ਬੇਸਿਕਲੀ ਕੀ ਹੁੰਦਾ ਰਾਜੇ? ਉਲਟ ਫੁਲਟ ਹੁੰਦਾ। ਜਿਵੇਂ ਕਿ ਤੁਸੀਂ ਨੇ ਕੀ ਕਰਨਾ ਹੈ, ਤੁਸੀਂ ਦੇਖਿਆ ਕਿ ਅਸੀਂ ਨੇ ਇਸ ਦਾ ਕੋਡ ਪਤਾ ਕਰਨਾ ਹੈ, ਤੁਸੀਂ ਇਸ ਕੋਲ ਗਏ, ਤੁਸੀਂ ਇਹ ਦੇਖਣਾ ਕਿ ਜਿਹੜੇ ਤੁਹਾਨੂੰ ਆਹ ਚਾਰ ਸੈਂਟੈਂਸ ਦਿੱਤੇ ਹੋਏ ਨੇ, ਇਹਨਾਂ ਦੇ ਵਿੱਚੋਂ ਕਿਸੇ 'ਚ ਇਜ਼ ਹੈਗਾ? ਤੁਸੀਂ ਦੇਖਿਆ ਕਿਸੇ 'ਚ ਇਜ਼ ਨਹੀਂ ਲੱਗਿਆ ਹੋਇਆ। ਫਿਰ ਤੁਸੀਂ ਇੱਧਰਲੇ ਪਾਸੇ ਕੋਡ ਦੇਖੋ ਕਿ ਕਿਹੜਾ ਇਦਾਂ ਦਾ ਕੋਡ ਹੈ ਜਿਹੜਾ ਸਿਰਫ ਔਰ ਸਿਰਫ ਵਾਟਰ is life ਦੇ ਵਿੱਚ ਹੈ। ਚਲੋ ਮੈਂ ਸਮਝਾਉਣੀ ਆ ਥੋੜਾ ਜਿਹਾ। ਜਿਵੇਂ ਇੱਥੇ ਨਾ ਲਿਖਿਆ ਹੋਇਆ, ਠੀਕ ਹੈ। ਹੁਣ ਦੇਖੋ ਨਾ ਤਾਂ ਇੱਥੇ ਵੀ ਹੈ, ਇਹਦਾ ਮਤਲਬ ਨਾ ਇਸ ਦਾ ਕੋਡ ਨਹੀਂ ਹੋ ਸਕਦਾ, ਠੀਕ ਹੈ। ਫਿਰ ਤੁਸੀਂ ਦੇਖਿਆ ਜੋ, ਹੁਣ ਜੋ ਆ ਵੀ ਪਿਆ ਏ, ਠੀਕ ਹੈ, ਤੇ ਜੋ ਆ ਵੀ ਪਿਆ ਏ, ਇਹਦਾ ਮਤਲਬ ਜੋ ਵੀ ਇਸ ਦਾ ਕੋਡ ਨਹੀਂ ਹੋ ਸਕਦਾ। ਫਿਰ ਬਚ ਕੌਣ ਗਿਆ? ਤੋੜ। ਇਹਦਾ ਮਤਲਬ ਬੇਟਾ ਇਸ ਦਾ ਇਹ ਕੋਡ ਕੀ ਹੈ? ਤੋੜ ਹੈ। ਆਪਸ਼ਨ ਨੰਬਰ ਸੀ ਇਹਦਾ ਰਾਈਟ ਆਨਸਰ ਆ ਗਿਆ। ਹੁਣ ਇਸ ਤੋਂ ਜ਼ਿਆਦਾ ਡਿਟੇਲਸ ਮੈਂ ਨਹੀਂ ਜਾ ਸਕਦੀ, because ਤੁਹਾਨੂੰ ਪਤਾ ਹੀ ਹੈ ਕਿ ਸਾਡਾ ਬੈਚ ਹੈ ਇੱਕ ਇੰਡੀਵਿਜੂਅਲ, ਸੋ ਅਗਰ ਅਸੀਂ ਸਾਰਾ ਕੁਝ ਇੱਥੇ ਪ੍ਰੋਵਾਈਡ ਕਰਾਤਾ, ਫਿਰ ਉਹ ਬੱਚਿਆਂ ਨੂੰ ਲੱਗੇਗਾ ਕਿ ਅਸੀਂ ਉਹੀ ਪੈਸੇ ਵੇਸਟ ਕੀਤੇ ਜਦ ਮੈਮ ਪੜ੍ਹਾਈ ਰਹੇ ਸੀ YouTube ਤੇ। ਸੋ ਇਸ ਤਰੀਕੇ ਨਾਲ ਤੁਸੀਂ ਇਦਾਂ ਦੇ ਕੁਐਸਚਨ ਦੇ ਵਿੱਚ ਜਾਣਾ। ਕੋਡਿੰਗ ਡੀਕੋਡਿੰਗ ਦੇ ਸਵਾਲ ਨੇ, 101% ਇੱਕ ਸਵਾਲ ਪੱਕਾ ਆਏਗਾ। ਚਲੋ ਹਾਂਜੀ ਰਾਜੇ, move to the 8th question. ਸਾਨੂੰ ਕਹਿੰਦੇ in the following question a matrix of certain character is given. ਸਾਨੂੰ ਪੁੱਤਰ ਕੀ ਦਿੱਤੀ ਗਈ ਹੈ? ਇੱਕ ਮੈਟ੍ਰਿਕਸ ਦਿੱਤੀ ਗਈ ਹੈ। ਜਿਹੜੇ ਬੱਚਿਆਂ ਨੂੰ ਨਹੀਂ ਪਤਾ ਮੈਟ੍ਰਿਕਸ ਕੀ ਹੈ, ਉਹਨਾਂ ਨੂੰ ਮੈਂ ਦੱਸਦੀ ਹਾਂ ਕੀ ਹੁੰਦੀ ਹੈ। These characters follow a certain trend. ਕਹਿੰਦੇ ਉਹਨਾਂ ਦੇ ਵਿੱਚ ਕੋਈ ਟ੍ਰੈਂਡ ਚੱਲ ਰਿਹਾ ਹੈ, ਕੋਈ ਪੈਟਰਨ ਚੱਲ ਰਿਹਾ ਹੈ। ਰੋ ਵਾਈਜ਼ ਹੋ ਸਕਦਾ ਹੈ, ਕਾਲਮ ਵਾਈਜ਼ ਵੀ ਹੋ ਸਕਦਾ ਹੈ। Find out this trend. ਕਹਿੰਦੇ ਇਸ ਟ੍ਰੈਂਡ ਨੂੰ ਪਤਾ ਕਰੋ and choose the missing character accordingly. ਤੇ ਕਹਿੰਦੇ ਉਸ ਅਕੋਰਡਿੰਗ ਕੀ ਕਰਨਾ ਤੁਸੀਂ ਨੇ? ਮਿਸਿੰਗ ਕਰੈਕਟਰ ਪਤਾ ਕਰਨਾ। ਤਾਂ ਬੇਟਾ ਇਹ ਹੁੰਦੀ ਹੈ ਮੈਟ੍ਰਿਕਸ। ਮੈਟ੍ਰਿਕਸ is basically ਇੱਕ ਇਦਾਂ ਦੀ ਸਾਡੇ ਕੋਲ ਕਹਿ ਲਓ ਸ਼ੇਪ ਜਾਂ ਇੱਕ ਇਦਾਂ ਦੀ ਅਰੇਂਜਮੈਂਟ ਹੁੰਦੀ ਹੈ ਜਿਹਦੇ ਵਿੱਚ ਬੇਟਾ ਸਾਡੇ ਕੋਲ ਰੋਜ਼ ਹੁੰਦੀਆਂ ਨੇ ਤੇ ਸਾਡੇ ਕੋਲ ਕੀ ਹੁੰਦੇ ਨੇ? ਕਾਲਮਸ ਹੁੰਦੇ ਨੇ। ਰੋਜ਼ ਬੇਟਾ ਕੀ ਹੁੰਦੀਆਂ ਨੇ? ਜਿਹੜੀਆਂ ਆਹ ਲੇਟਵੀਆਂ ਲਾਈਨਾਂ ਨੇ, ਇਹਨੂੰ ਕੀ ਕਹਿੰਦੇ ਨੇ ਪੁੱਤਰ ਜੀ? ਰੋਜ਼ ਕਹਿੰਦੇ ਨੇ। ਜਿਵੇਂ ਸਾਡੇ ਕੋਲ ਕਿੰਨੀਆਂ ਰੋਜ਼ ਨੇਗੀਆਂ? First row, second row, third row, ਸਾਡੇ ਕੋਲ ਤਿੰਨ ਰੋਜ਼ ਨੇਗੀਆਂ। ਕਾਲਮਸ ਬੇਟਾ ਕੀ ਹੁੰਦੇ ਨੇ? ਜਿਹੜੀਆਂ ਆਹ ਖੜਵੀਆਂ ਲਾਈਨਾਂ ਨੇ, ਇਹਨਾਂ ਨੂੰ ਬੇਟਾ ਕਾਲਮ ਬੋਲਦੇ ਨੇ। ਸਾਡੇ ਕੋਲ ਕਿੰਨੇ ਕਾਲਮ ਨੇ? ਸਾਡੇ ਕੋਲ ਤਿੰਨ ਕਾਲਮ ਨੇ। ਸੋ ਇਸ ਤਰੀਕੇ ਨਾਲ ਰਿਪਰੈਜ਼ੈਂਟ ਕਰਕੇ ਆਪਾਂ ਮੈਟ੍ਰਿਕਸ ਦਾ ਆਰਡਰ ਕਰਦੇ ਹੁੰਦੇ ਆ। ਇਹ ਤੁਸੀਂ ਪਲੱਸ 2 ਦੇ ਵਿੱਚ ਪੜੋਗੇ ਜਾ ਕੇ, ਮੈਥ ਦੇ ਵਿੱਚ ਇਹ ਬਹੁਤ ਹੀ ਘੈਂਟ ਚੈਪਟਰ ਉੱਥੇ ਆਊਗਾ ਤੁਹਾਨੂੰ, ਠੀਕ ਹੈ। ਹਾਂਜੀ, ਸੋ ਰਜੇ ਤੁਸੀਂ ਇਹਦੇ ਵਿੱਚ ਦੇਖ ਲਓਗੇ, ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਆਹ 18 ਹੈ, ਇਹ ਮਿਸ ਪ੍ਰਿੰਟ ਹੋਇਆ ਹੋਇਆ, ਠੀਕ ਹੈ। ਹਾਂਜੀ, ਹੁਣ ਬੇਟਾ ਕਹਿੰਦੇ ਇਹ ਟ੍ਰੈਂਡ ਪਤਾ ਕਰੋ ਤੁਸੀਂ, ਉਹ ਰੋ ਵਾਈਜ਼ ਵੀ ਹੋ ਸਕਦਾ, ਕਾਲਮ ਵਾਈਜ਼ ਵੀ ਹੋ ਸਕਦਾ। ਤਾਂ ਪਹਿਲਾਂ ਤਾਂ ਆਪਾਂ ਜਿਵੇਂ ਫਰਸਟ ਰੋ ਦੇ ਵਿੱਚ ਚੈੱਕ ਕਰੀਏ ਕਿ ਕਿਵੇਂ ਆਇਆ, 72 ਕਿਵੇਂ ਲਿਖਿਆ, 24 ਕਿਵੇਂ ਲਿਖਿਆ, 6 ਕਿਵੇਂ ਲਿਖਿਆ, ਇਹਦਾ ਕੁਝ ਰਿਲੇਸ਼ਨ ਹੈਗਾ ਕਿ ਨਹੀਂ ਹੈਗਾ। ਹਾਂਜੀ, ਅਗਰ ਤੁਸੀਂ ਧਿਆਨ ਨਾਲ ਆਬਜ਼ਰਵ ਕਰੋਗੇ ਤਾਂ ਪੁੱਤਰ ਜੀ, ਜਦੋਂ ਆਪਾਂ ਇਸ 72 ਨੂੰ 6 ਨਾਲ ਡਿਵਾਈਡ ਕਰਾਂਗੇ, 72 ਨੂੰ 6 ਨਾਲ ਡਿਵਾਈਡ ਕਰਾਂਗੇ, ਸਾਨੂੰ ਕਿੰਨਾ ਮਿਲਦਾ? ਸਾਨੂੰ ਪਤਾ ਹੈ ਕਿ ਜਿਵੇਂ 6 ਏਕਮ 6 ਚਲਿਆ ਗਿਆ, ਫਿਰ 12 ਆ ਗਿਆ, 6 ਦੂਣੀ 12, ਯਾਨੀ ਕਿ 12 ਛੀਕ 72 ਹੁੰਦਾ। ਤਾਂ ਰਜੇ 12 ਨੂੰ ਜਦੋਂ ਮੈਂ 2 ਨਾਲ ਗੁਣਾ ਕਰੂੰਗੀ ਤਾਂ ਮੈਨੂੰ 24 ਮਿਲ ਰਿਹਾ, ਔਰ ਦੇਖੋ ਸੈਂਟਰ ਦੇ ਵਿੱਚ 24 ਲਿਖਿਆ ਹੋਇਆ। ਹੁਣ ਇਹ ਪੈਟਰਨ ਹੋ ਸਕਦਾ, ਪਰ ਆਪਾਂ ਦੇਖਾਂਗੇ ਸੈਕਿੰਡ ਤੇ ਅਪਲਾਈ ਕਰਕੇ ਕਿ ਸਹੀ ਬਣ ਰਿਹਾ ਹੈ। ਯਾਨੀ ਕਿ ਮੈਂ ਕੀ ਕਰਨਾ ਹੈ, 96 ਨੂੰ 12 ਨਾਲ ਗੁਣਾ ਕੀਤਾ ਔਰ ਜਦੋਂ ਮੈਂ ਸੌਰੀ ਡਿਵਾਈਡ ਕੀਤਾ, ਜਦੋਂ ਮੈਂ 96 ਨੂੰ 12 ਨਾਲ ਡਿਵਾਈਡ ਕੀਤਾ ਮੈਨੂੰ 8 ਮਿਲ ਗਿਆ, ਕਿਉਂਕਿ 12 8 96 ਹੁੰਦਾ। ਔਰ ਜਦੋਂ ਮੈਂ ਇਸ ਦੀ ਗੁਣਾ 2 ਨਾਲ ਕੀਤੀ ਤਾਂ ਮੈਨੂੰ 8 ਦੂਣੀ ਕਿੰਨਾ ਮਿਲ ਗਿਆ ਬੇਟਾ? 16 ਮਿਲ ਗਿਆ, ਜੋ ਕਿ ਦੇਖੋ ਸੈਂਟਰ ਦੇ ਵਿੱਚ ਲਿਖਿਆ ਹੋਇਆ। ਇਹਦਾ ਮਤਲਬ ਮੈਨੂੰ ਪੈਟਰਨ ਮਿਲ ਗਿਆ। ਅਗਰ ਮੈਂ ਇਹਨੂੰ ਫਸਟ ਕਹਾਂ, ਇਹਨੂੰ ਸੈਕਿੰਡ ਕਹਾਂ ਔਰ ਇਹਨੂੰ ਥਰਡ ਜਿਹੜਾ ਕਾਲਮ ਕਹਾਂ, ਤਾਂ ਅਗਰ ਮੈਂ ਫਸਟ ਕਾਲਮ ਨੂੰ ਜਿਹੜਾ ਹੈਗਾ ਥਰਡ ਵਾਲੇ ਨਾਲ ਡਿਵਾਈਡ ਕਰ ਦਿੰਨੀ ਆ, ਜਿੰਨਾ ਬੇਟਾ ਮੈਨੂੰ ਮਿਲ ਰਿਹਾ ਉਹਦੀ ਅਗਰ ਮੈਂ 2 ਨਾਲ ਗੁਣਾ ਕਰ ਦਿੰਨੀ ਆ ਤਾਂ ਮੈਨੂੰ ਸੈਕਿੰਡ ਕਾਲਮ ਦੇ ਵਿੱਚ ਜੋ ਵੈਲਿਊ ਲਿਖੀ ਹੈ ਉਹ ਮਿਲ ਜੇਗੀ, ਠੀਕ ਹੈ। ਹੁਣ ਆਪਾਂ ਇੱਥੇ ਦੇਖਦੇ ਹਾਂ। ਸੋ ਰਜੇ ਮੈਨੇ ਕੀ ਕੀਤਾ, 108 ਨੂੰ ਮੈਂ ਕੀ ਕਰਨਾ ਬੇਟਾ, 18 ਨਾਲ ਡਿਵਾਈਡ ਕਰਨਾ। 18 ਨਾਲ ਡਿਵਾਈਡ ਕਰਕੇ ਮੈਨੂੰ ਜੋ ਵੀ ਮਿਲੇਗਾ ਉਹਦੀ ਗੁਣਾ ਰਜੇ ਆਪਾਂ 2 ਦੇ ਨਾਲ ਕਰਾਂਗੇ ਤਾਂ ਸਾਡੇ ਕੋਲ ਇਹ x ਆ ਜਾਏਗਾ। ਫੋਰ ਐਗਜ਼ਾਮਪਲ ਕੁਐਸਚਨ ਮਾਰਕ ਦੀ ਜਗ੍ਹਾ ਆਪਾਂ x ਲਿਖ ਲੈਂਦੇ ਹਾਂ, ਆਪਾਂ x ਦੀ ਵੈਲਿਊ ਜਿਹੜੀ ਹੈਗੀ ਆ ਉਹ ਪਤਾ ਕਰਨੀ ਹੈ, ਠੀਕ ਹੈ। ਹਾਂਜੀ, ਸ਼ਾਬਾਸ਼। ਸੋ ਹੁਣ ਦੇਖੋ 18 ਨੂੰ ਜਦੋਂ ਆਪਾਂ 108 ਨੂੰ 18 ਨਾਲ ਵੰਡਿਆ ਤਾਂ ਸਾਨੂੰ ਕਿੰਨਾ ਮਿਲ ਗਿਆ? 6 ਮਿਲ ਗਿਆ। ਹੁਣ ਜਦੋਂ ਆਪਾਂ ਇਸ 6 ਦੀ ਗੁਣਾ 2 ਨਾਲ ਕੀਤੀ ਤਾਂ ਸਾਨੂੰ x ਦੀ ਵੈਲਿਊ ਮਿਲ ਗਈ, that is 12। ਸੋ ਬੇਟਾ ਇੱਥੇ ਕੀ ਆਏਗਾ? 12 ਆਏਗਾ, ਜੋ ਕਿ ਸਾਡੇ ਕੋਲ ਆਪਸ਼ਨ ਨੰਬਰ A ਦੇ ਵਿੱਚ ਪਿਆ ਹੋਇਆ ਹੈ। ਸੋ ਇਹ ਜਿਹੜਾ ਕੁਐਸਚਨ ਹੈ, ਤੁਸੀਂ ਕਹੋਗੇ ਮੈਮ ਤੁਹਾਨੂੰ ਕਿਵੇਂ ਪਤਾ ਇਹ ਅਪਰੋਚ ਲੱਗਣੀ ਸੀ? ਸੋ ਮੈਂ ਤਾਂ ਦੇਖੋ ਪੜ੍ਹਾਉਣਾ ਹੀ, ਸੋ ਮੈਂ ਤਾਂ ਫੁੱਲ ਤਿਆਰੀ ਨਾਲ ਆਈ ਹਾਂ, ਬਟ ਐਜ਼ ਅ ਸਟੂਡੈਂਟ ਤੁਹਾਨੂੰ ਇਹ ਚੀਜ਼ਾਂ ਸਿੱਖਣੀਆਂ ਪੈਣਗੀਆਂ ਔਰ ਇਹ ਚੀਜ਼ਾਂ ਬੇਟਾ ਪ੍ਰੈਕਟਿਸ ਨਾਲ ਹੀ ਆ ਸਕਦੀਆਂ ਨੇ। ਪ੍ਰੈਕਟਿਸ ਤੋਂ ਬਿਨਾਂ ਇਹ ਕੁਐਸਚਨਸ ਨਾਲ ਡੀਲ ਕਰਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਸੋ ਇਹ ਬਹੁਤ ਹੀ ਇੰਪੋਰਟੈਂਟ ਹੈ। ਸੋ ਤੁਸੀਂ ਉਹਦੇ ਲਈ ਬੈਚ ਪਰਚੇਸ ਕਰ ਸਕਦੇ ਹੋ, ਜ਼ਿਆਦਾ ਪ੍ਰਮੋਸ਼ਨ ਨਹੀਂ ਕਰਦੀ, ਬਸ ਵਿੱਚ ਵਿੱਚ ਦੱਸਾਂਗੇ, ਠੀਕ ਹੈ। ਹਾਂਜੀ, 9th question ਕਹਿੰਦੇ find the missing number in the series. ਇਹ ਬੇਟਾ ਸੀਰੀਜ਼ ਦਾ ਸਵਾਲ ਹੈ ਜਿਹਦੇ ਵਿੱਚ ਸਾਨੂੰ ਇੱਕ ਮਿਸਿੰਗ ਨੰਬਰ ਹੈ, ਯਾਨੀ ਇਹੀ ਕਹਿ ਲਓ ਕਿ ਇਹ x ਹੈ, ਔਰ ਆਪਾਂ ਬੇਟਾ ਕੀ ਕਰਨਾ, ਇਸ x ਦੀ ਵੈਲਿਊ ਪਤਾ ਕਰਨੀ ਹੈ। ਹੁਣ ਕਿਵੇਂ ਵੈਲਿਊ ਪਤਾ ਕਰਾਂਗੇ? ਸੇਮ ਚੀਜ਼ ਹੈ, ਪੂਰੀ ਰੀਜ਼ਨਿੰਗ ਕੀ ਤੇ ਡਿਪੈਂਡ ਹੈ ਕਿ ਤੁਸੀਂ ਬਸ ਪੂਰਾ ਇੱਕ ਫੌਜੀ ਵਾਂਗੂ ਸੋਚਣਾ ਹੈ, ਪੂਰਾ ਡਿਟੈਕਟਿਵ ਵਾਂਗੂ ਸੋਚਣਾ ਹੈ ਕਿ ਇਹਨਾਂ ਨੇ ਆਹ 4 ਇੱਥੇ ਕਿਵੇਂ ਦੇਤਾ, 18 ਕਿਵੇਂ ਆ ਗਿਆ, 100 ਕਿਵੇਂ ਆ ਗਿਆ, 180, 294, 448 ਕਿਵੇਂ ਆ ਗਿਆ। ਸੋ ਰਜੇ ਰੀਜ਼ਨਿੰਗ ਦਾ ਇੱਕ ਬਹੁਤ ਹੀ ਪਿਆਰਾ ਜਿਹਾ ਜਿਹੜਾ ਕਹਿ ਲਓ ਕਨਸੈਪਟ ਹੈ, ਇੱਕ ਬਹੁਤ ਹੀ ਪਿਆਰਾ ਜਿਹਾ ਇਹਦੀ ਇੱਕ ਕੋਡਿੰਗ ਹੈ। ਉਹ ਕੀ ਹੈ, ਮੈਂ ਤੁਹਾਨੂੰ ਇੱਥੇ ਸਾਈਡ ਤੇ ਲਿਖਾ ਦਿੰਦੀ ਹਾਂ। ਜਿਵੇਂ ਦੇਖੋ, 4 ਹੈ, ਫਿਰ 18 ਹੈ, ਫਿਰ ਅਸੀਂ ਇੱਥੇ ਕੁਐਸਚਨ ਮਾਰਕ ਲਗਾ ਦਿੰਦੇ ਹਾਂ, ਫਿਰ ਸਾਡੇ ਕੋਲ ਬੇਟਾ 100 ਹੈ, ਫਿਰ ਸਾਡੇ ਕੋਲ 180 ਹੈ, ਫਿਰ 294 ਹੈ ਔਰ ਫਿਰ ਸਾਡੇ ਕੋਲ 448 ਹੈ। ਮੈਂ ਬੱਚਿਆਂ ਨੂੰ ਕਰਵਾਇਆ ਹੋਇਆ ਕਿ ਤੁਸੀਂ ਨੇ ਹੋ ਸਕੇ ਤਾਂ 20 ਤੋਂ 30 ਤੱਕ ਤਾਂ ਵਰਗ ਯਾਦ ਕਰ ਲਓ। ਵਰਗ ਹੁੰਦੇ ਨੇ ਸਕੁਏਅਰ, ਠੀਕ ਹੈ। ਉਸ ਤੋਂ ਬਾਅਦ ਘੱਟੋ ਘੱਟ ਤੁਹਾਡੇ 20 ਤੱਕ ਜਿਹੜੇ ਘਣ ਨੇ, ਕਿਊਬ, ਉਹ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ, ਤੁਹਾਡੀਆਂ ਟਿਪਸ ਤੇ ਹੋਣੀਆਂ ਚਾਹੀਦੀਆਂ, ਠੀਕ ਹੈ। ਹਾਂਜੀ, ਤੁਸੀਂ ਕਹੋਗੇ ਮੈਮ ਜਿਹੜਾ 4 ਹੈ, ਚਲੋ ਕਹਿਤਾ ਕਿ 2 ਦਾ ਵਰਗ ਹੈ, 2 ਦੂਣੀ 4, ਫਿਰ ਮੈਮ 18 ਤਾਂ ਕਿਸੇ ਦਾ ਵਰਗ ਹੁੰਦਾ ਨਹੀਂ। ਬਿਲਕੁਲ ਸਹੀ ਗੱਲ ਹੈ, 18 ਤਾਂ ਕਿਸੇ ਦਾ ਵਰਗ ਨਹੀਂ ਹੁੰਦਾ। ਇੱਥੇ ਬੇਟਾ ਜਿਹੜਾ ਵਨ ਆਫ the favourite ਕਹਿ ਲਓ ਕੋਡਿੰਗ ਆਫ ਰੀਜ਼ਨਿੰਗ ਯੂਜ਼ ਹੋਈ ਹੈ, ਕੀ ਕੋਡਿੰਗ ਹੈ? ਇਹਨਾਂ ਨੇ ਕੀ ਕੀਤਾ ਬੇਟਾ? ਪਹਿਲਾਂ ਤਾਂ ਇਹਨਾਂ ਨੇ 2 ਦੀ ਘਾਤ 3 ਲਈ। 2 ਦੀ ਘਾਤ 3 ਕਿੰਨੀ ਹੁੰਦੀ ਹੈ ਮੈਮ? 2 ਦੀ ਘਾਤ 3 8, ਯਾਨੀ 2 ਨੂੰ 3 ਵਾਰ ਗੁਣਾ ਕਰ ਦੋ, 2 ਦੂਣੀ 4, 4 ਦੂਣੀ 8। ਇਹਦੇ ਵਿੱਚੋਂ ਬੇਟਾ ਇਹਨਾਂ ਨੇ 2 ਦਾ ਸਕੁਏਅਰ ਘਟਾਇਆ ਹੋਇਆ। 2 ਦਾ ਸਕੁਏਅਰ ਕਿੰਨਾ ਹੁੰਦਾ? 4। ਸੋ ਬੇਟਾ 8 ਚੋਂ 4 ਗਏ, ਕਿੰਨਾ ਆ ਗਿਆ? 4। ਦੇਖੋ, 4 ਹੀ ਇੱਥੇ ਲਿਖਿਆ ਹੋਇਆ। ਹੁਣ ਨੈਕਸਟ ਤੇ ਦੇਖੋ 18। 18 ਦੇ ਇਹਨਾਂ ਨੇ ਕੀ ਕੀਤਾ ਬੇਟਾ? 3 ਦੀ ਘਾਤ 3 ਦੇ ਵਿੱਚੋਂ 3 ਦੀ ਘਾਤ 2 ਜਿਹੜੀ ਹੈਗੀ ਆ ਮਾਈਨਸ ਕੀਤੀ ਹੈ, ਯਾਨੀ ਕਿ ਇਹਨਾਂ ਨੇ ਕੀ ਕੀਤਾ? 3 ਦੀ ਕਿਊਬ ਚੋਂ 3 ਦਾ ਸਕੁਏਅਰ ਮਾਈਨਸ ਕੀਤਾ। ਦੇਖੋ, 3 ਦੀ ਕਿਊਬ ਕਿੰਨੀ ਹੁੰਦੀ ਹੈ? 3 3 9, 9 3 27। 27 ਦੇ ਵਿੱਚੋਂ 3 3 9 ਮਾਈਨਸ ਕਰੋਗੇ ਤਾਂ 27 ਚੋਂ ਜਦੋਂ 9 ਜਾਣਗੇ ਬੇਟਾ, ਸਾਡੇ ਕੋਲ ਕਿੰਨਾ ਆਉਂਦਾ? 18। ਔਰ ਇਹਨਾਂ ਨੇ 18 ਹੀ ਲਿਖਿਆ ਹੋਇਆ ਹੈ। ਜਦੋਂ ਦੋ ਤੇ ਪੈਟਰਨ ਸੈਟੀਸਫਾਈ ਹੋ ਜਾਏ, ਇਹਦਾ ਮਤਲਬ ਸੇਮ ਹੀ ਪੈਟਰਨ ਹੁੰਦਾ ਹੈ। ਸੋ ਹੁਣ ਤੁਸੀਂ ਇਸ ਕੁਐਸਚਨ ਮਾਰਕ ਦੀ ਵੈਲਿਊ ਪਤਾ ਕਰ ਸਕਦੇ ਹੋ। ਇੱਥੇ ਕੀ ਆਏਗਾ? ਦੇਖੋ, ਪਹਿਲਾਂ 2 ਚੱਲ ਰਿਹਾ, ਫਿਰ 3, ਇਹਦਾ ਮਤਲਬ ਇੱਥੇ ਕੀ ਆਏਗਾ? 4 ਦੀ ਘਾਤ 3 ਦੇ ਵਿੱਚੋਂ 4 ਦੀ ਘਾਤ 2 ਘਟਾਈ ਗਈ ਹੈ। ਹੁਣ 4 ਨੂੰ 3 ਵਾਰੀ ਗੁਣਾ ਕਰੋ, ਚੌਕਮ ਚੌਕੀ 16, 16 ਚੌਕਾ 64, ਤਾਂ 164 ਦੇ ਵਿੱਚੋਂ ਤੁਸੀਂ ਕਿੰਨਾ ਮਾਈਨਸ ਕਰੋਗੇ ਜੀ? 164, ਸੌਰੀ, 164 ਬੋਲਤਾ, 64 ਆਏਗਾ। ਚੌਕਮ ਚੌਕੀ 16, 16 ਚੌਕਾ 64। ਸੋ 64 ਦੇ ਵਿੱਚੋਂ ਆਪਾਂ ਕਿੰਨਾ ਮਾਈਨਸ ਕਰਾਂਗੇ ਬੇਟਾ? 16 ਮਾਈਨਸ ਕਰਾਂਗੇ। ਔਰ ਜਦੋਂ ਆਪਾਂ ਇਹਨੂੰ ਮਾਈਨਸ ਕਰਾਂਗੇ, ਦੇਖੋ ਇੱਥੇ 14 ਚੋਂ 6 ਚਲੇ ਜਾਣਗੇ ਤਾਂ 8 ਆ ਜਾਏਗਾ, ਉਧਰੋਂ 5 ਚੋਂ 1 4, 48 ਆ ਗਿਆ। ਸੋ that means ਸਾਡਾ ਰਾਈਟ ਆਨਸਰ ਆਪਸ਼ਨ ਨੰਬਰ A 48 ਆਏਗਾ। ਤੁਸੀਂ ਇਹ 100 ਦੇਖ ਸਕਦੇ ਹੋ, ਇਹ 5 ਦੀ ਕਿਊਬ ਦੇ ਵਿੱਚੋਂ 5 ਦਾ ਸਕੁਏਅਰ ਮਾਈਨਸ ਕੀਤਾ ਗਿਆ, ਯਾਨੀ 5 5 25, 5 125 ਦੇ ਵਿੱਚੋਂ 25 ਘਟਾਇਆ ਗਿਆ, ਤਾਂ 125 ਚੋਂ 25 ਜਾਣਗੇ, ਕਿੰਨਾ ਆਏਗਾ? 100। ਆਹ 6 ਨਾਲ ਹੈ, 7 ਦੇ, 8 ਦੇ। ਸੋ ਇਸ ਤਰੀਕੇ ਨਾਲ ਅੱਗੇ ਅੱਗੇ, ਬਟ ਆਪਾਂ ਨੂੰ ਜ਼ਿਆਦਾ ਅੱਗੇ ਜਾਣਾ ਨਹੀਂ ਹੈਗਾ। ਦੋ ਜਾਂ ਤਿੰਨ ਵਾਰੀ ਤੁਸੀਂ ਚੈੱਕ ਕਰਨਾ, ਅਗਰ ਸੇਮ ਪੈਟਰਨ ਹੈ, ਇਹਦਾ ਮਤਲਬ ਉਹੀ ਪੈਟਰਨ ਚੱਲ ਰਿਹਾ ਹੋਊਗਾ। ਸੋ ਇਹ ਕੋਡਿੰਗ ਸਪੈਸ਼ਲ ਯਾਦ ਰੱਖੀ ਜਾਂਦੀ ਹੈ, ਠੀਕ ਹੈ ਜੀ। ਸੋ ਤੁਸੀਂ ਇਹਨੂੰ ਥੋੜਾ ਮਾਈਂਡ ਦੇ ਵਿੱਚ ਰੱਖ ਸਕਦੇ ਹੋ, ਠੀਕ ਹੈ। ਸ਼ਾਬਾਸ਼, ਅੱਗੇ ਚੱਲੀਏ। ਗੁੱਡ। ਅੱਗੇ ਸਾਨੂੰ ਕੀ ਕਹਿੰਦੇ ਨੇ, ਇਹਨੂੰ ਇਰੇਜ ਕਰ ਦਈਏ। ਤੁਸੀਂ ਜਿਹੜਾ ਹੈਗਾ ਵੀਡੀਓ ਪਿੱਛੇ ਲਿਜਾ ਕੇ ਦੁਬਾਰਾ ਜਿਹੜੀ ਹੈਗੀ ਆ ਇਹ ਨੋਟ ਵਗੈਰਾ ਕਰ ਸਕਦੇ ਹੋ, ਅਗਰ ਤੁਸੀਂ ਨੇ ਕਰਨੇ ਨੇ। ਹਾਂਜੀ, ਅੱਗੇ ਕਹਿੰਦੇ arrange the word given below in a meaningful sequence. ਕਹਿੰਦੇ ਮੀਨਿੰਗਫੁਲ ਸੀਕੁਐਂਸ ਦੇ ਵਿੱਚ ਇਹਨਾਂ ਨੂੰ ਅਰੇਂਜ ਕਰੋ। ਕਿਵੇਂ ਅਰੇਂਜ ਕਰਾਂਗੇ? ਦੇਖੋ, ਸਭ ਤੋਂ ਪਹਿਲਾਂ ਕਹਿੰਦੇ presentation, recommendation, arrival, discussion, introduction. ਹੁਣ ਇਹਨਾਂ ਦੇ ਮੀਨਿੰਗ ਪਤਾ ਹੋਣੇ ਚਾਹੀਦੇ ਆਪਾਂ ਨੂੰ। ਪੰਜਾਬੀ ਚ ਦਿੱਤੇ ਹੋਣਗੇ ਨੋ ਡਾਊਟ, ਪਰ ਕੀ ਪਤਾ ਪੰਜਾਬੀ ਠੇਠ ਪੰਜਾਬੀ ਹੋਵੇ। ਮੈਨੂੰ ਪੱਕਾ ਪਤਾ ਹੈ ਕਿ ਠੇਠ ਪੰਜਾਬੀ ਤੁਹਾਡੇ ਚੋਂ ਬਹੁਤ ਘੱਟ ਬੱਚਿਆਂ ਨੂੰ ਆਉਂਦੀ ਹੋਣੀ ਹੈ। ਚਲੋ।
ਪ੍ਰੈਜੈਂਟੇਸ਼ਨ ਦਾ ਮਤਲਬ ਬੇਟਾ ਕੀ ਹੁੰਦਾ? ਜਿਵੇਂ ਦੇਖੋ, ਮੈਂ ਇਸ ਵਕਤ ਤੁਹਾਡੇ ਸਾਹਮਣੇ ਕੀ ਕਰ ਰਹੀ ਹਾਂ? ਕਲਾਸ ਨੂੰ ਪ੍ਰੈਜ਼ੈਂਟ ਕਰ ਰਹੀ ਹਾਂ, ਠੀਕ ਹੈ, ਗੁੱਡ। ਰੈਕਮੈਂਡੇਸ਼ਨ ਕੀ ਹੁੰਦਾ? ਜਿਵੇਂ ਕਿ ਮੈਂ ਤੁਹਾਨੂੰ ਅੱਗੇ ਹੋਰ ਵੀਡੀਓਜ਼ ਰੈਕਮੈਂਡ ਕਰਾਂਗੀ ਬੇਟਾ, ਅਗਰ ਤੁਸੀਂ ਨੇ ਮੰਨ ਲਓ ਜਿਹੜਾ ਹੈਗਾ ਤੁਸੀਂ Meritorious and School of Eminence ਦੀ ਤਿਆਰੀ ਕਰ ਰਹੇ ਹੋ, ਤਾਂ ਮੈਂਨੇ NMMS ਦੀਆਂ ਵੀਡੀਓਜ਼ ਕਰਾਈਆਂ ਸੀ, ਠੀਕ ਹੈ। ਇੱਕ ਪੇਪਰ ਹੁੰਦਾ NMMS ਦਾ, ਜਿਹੜਾ ਕਿ 8ਵੀਂ ਤੇ 10ਵੀਂ ਦੇ ਬੱਚਿਆਂ ਦਾ ਹੁੰਦਾ, PSTSE ਦਾ, ਉਹਨਾਂ ਦੀ ਬੇਟਾ ਮੈਂ ਤਿਆਰੀ ਕਰਵਾਈ ਸੀ। ਰੀਜ਼ਨਿੰਗ ਦੇ 2-3 ਚੈਪਟਰ ਜਿਹੜੇ ਜਮਾਂ ਹੀ ਫ੍ਰੀ ਕਰਵਾਏ ਹੋਏ ਆ, ਉਹ ਸੇਮ ਹੀ ਤੁਹਾਨੂੰ ਆਉਣਗੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਸੋ ਮੈਂ ਤੁਹਾਨੂੰ ਕੀ ਕੀਤਾ? ਰਿਕਮੈਂਡ ਕਰਤਾ, ਨਾਲੇ ਤੁਹਾਡੀ ਹੈਲਪ ਕਰਤੀ ਮੈਂ, ਨਾਲੇ ਰਿਕਮੈਂਡ ਕਰਤਾ। ਅਰਾਈਵਲ ਕੀ ਹੁੰਦਾ ਪੁੱਤਰ ਜੀ? ਕਿਸੇ ਦਾ ਆਉਣਾ, ਜਿਵੇਂ ਸਾਡੇ ਘਰ ਕਿਸੇ ਦਾ ਅਰਾਈਵਲ ਹੋਇਆ, ਕੋਈ ਮਤਲਬ ਆਇਆ ਹੈ, ਕਿਸੇ ਦਾ ਮਤਲਬ welcome ਹੋਇਆ ਕਿਸੇ ਦਾ। ਡਿਸਕਸ਼ਨ ਕੀ ਹੁੰਦੀ ਹੈ? ਡਿਸਕਸ ਕਰਨਾ। ਡਿਸਕਸ਼ਨ ਤਾਂ ਸਭ ਨੂੰ ਪਤਾ ਹੈ, ਕੋਈ ਟੌਪਿਕ ਹੈ, ਉਹ ਤੇ ਤੁਸੀਂ ਡਿਸਕਸ ਕਰ ਰਹੇ ਹੋ। ਫਿਰ ਬੇਟਾ ਇੰਟਰੋਡਕਸ਼ਨ ਕੀ ਹੁੰਦੀ ਹੈ? ਜਾਣ ਪਛਾਣ ਕਰਨਾ। ਹੁਣ ਮੈਨੂੰ ਤੁਸੀਂ ਦੱਸ ਸਕਦੇ ਹੋ ਵੀ ਇਹਦੇ ਵਿੱਚੋਂ ਸਭ ਤੋਂ ਪਹਿਲਾਂ ਕੀ ਹੋਊਗਾ? ਸਭ ਤੋਂ ਪਹਿਲਾਂ ਮੰਨ ਲਓ ਤੁਹਾਡੇ ਸਕੂਲ 'ਚ ਕੋਈ ਕੰਪੀਟੀਸ਼ਨ ਚੱਲ ਰਿਹਾ, ਤਾਂ ਕੰਪੀਟੀਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਆਉਣਾ ਜਾਣਾ ਸ਼ੁਰੂ ਹੋਊਗਾ ਨਾ, ਸਭ ਤੋਂ ਪਹਿਲਾਂ ਤਾਂ ਅਰਾਈਵਲ ਹੋਊਗਾ ਨਾ, ਸਾਰੇ ਆਉਣਗੇ ਨਾ, ਜਾਂ ਗੈਸਟ ਆਉਣਗੇ ਨਾ, ਜਾਂ ਜੱਜਸ ਆਉਣਗੇ ਨਾ। ਸੋ ਸਭ ਤੋਂ ਪਹਿਲਾਂ ਪੁੱਤਰ ਜੀ ਕੀ ਹੋਊਗਾ? ਅਰਾਈਵਲ ਹੋਊਗਾ। That means ਇੰਨਾ ਸਾਨੂੰ ਕਲੀਅਰ ਹੈ ਕਿ ਜਿਹੜਾ ਸਾਡਾ ਪੈਟਰਨ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਬੇਟਾ ਕੀ ਆਊਗਾ? ਥਰਡ ਆਊਗਾ। ਹੁਣ ਦੇਖੋ, ਆਪਸ਼ਨ ਡੀ 5 ਨਾਲ ਸ਼ੁਰੂ ਹੋ ਰਹੀ ਹੈ, ਇਹਦਾ ਮਤਲਬ ਆਪਸ਼ਨ ਡੀ ਸਾਡਾ ਰਾਈਟ ਆਨਸਰ ਨਹੀਂ ਹੋ ਸਕਦੀ। ਆਪਸ਼ਨ ਏ ਵੀ 5 ਨਾਲ ਸ਼ੁਰੂ ਹੋ ਰਹੀ ਹੈ, ਇਹਦਾ ਮਤਲਬ ਆਪਸ਼ਨ ਏ ਵੀ ਸਾਡਾ ਰਾਈਟ ਆਨਸਰ ਨਹੀਂ ਹੋ ਸਕਦੀ। ਹੁਣ ਗੱਲ ਹੈ ਆਪਸ਼ਨ ਬੀ ਤੇ ਸੀ ਦੀ, ਔਰ ਜਦੋਂ ਤੁਸੀਂ ਇਹਨਾਂ 'ਚ ਤੁੱਕਾ ਲਾਓਗੇ ਤਾਂ ਤੁਹਾਡਾ 50% ਚਾਂਸ ਨੇ ਕਿ ਸਹੀ ਜਾਊਗਾ, ਕਿਉਂਕਿ ਦੋ ਆਪਸ਼ਨਾਂ ਨੇ, ਪ੍ਰੋਬੇਬਿਲਿਟੀ ਸਾਨੂੰ ਪਤਾ ਹੈ ਅੱਧਾ ਅੱਧਾ ਚਾਂਸ ਹੋਇਆ, ਯਾਨੀ 50%, ਠੀਕ ਹੈ, ਗੁੱਡ। ਹਾਂਜੀ, ਹੁਣ ਦੇਖੋ, ਆ ਤਾਂ ਕਲੀਅਰ ਹੈ ਕਿ ਅਰਾਈਵਲ ਪਹਿਲੇ ਨੰਬਰ ਤੇ ਹੋਊਗਾ, ਯਾਨੀ ਪਹਿਲੇ ਨੰਬਰ ਤੇ ਕੋਈ ਆਊਗਾ। ਉਸ ਤੋਂ ਬਾਅਦ ਕੀ ਕਰੋਗੇ? ਸਿੱਧਾ ਡਿਸਕਸ਼ਨ ਸ਼ੁਰੂ ਕਰ ਦੋਗੇ? ਨਹੀਂ, ਡਿਸਕਸ਼ਨ ਨਹੀਂ ਸ਼ੁਰੂ ਕਰੋਗੇ। ਉਸ ਤੋਂ ਬਾਅਦ ਰਜੇ ਕੀ ਹੋਏਗੀ? ਇੰਟਰੋਡਕਸ਼ਨ ਹੋਏਗੀ। ਇੰਟਰੋਡਕਸ਼ਨ ਹੀ ਹੋਏਗੀ ਨਾ, ਕੋਈ ਆਇਆ ਏ, ਫਿਰ ਉਹਨੂੰ ਆਪਾਂ ਇੰਟਰੋਡਿਊਸ ਕਰਾਂਗੇ ਕਿ ਦੇਖੋ ਜੀ, ਅਸੀਂ ਪ੍ਰੋਗਰਾਮ ਸ਼ੁਰੂ ਕਰਨ ਜਾ ਰਹੇ ਹਾਂ, ਜਾਂ ਅੱਜ ਇਸ ਪ੍ਰੋਗਰਾਮ ਤੇ, ਇਸ ਕੰਪੀਟੀਸ਼ਨ ਤੇ, ਇਹ ਟੌਪਿਕ ਤੇ ਕੰਪੀਟੀਸ਼ਨ ਚੱਲ ਰਿਹਾ ਹੈ। ਸੋ ਇੰਟਰੋਡਕਸ਼ਨ ਹੋ ਰਹੀ ਹੈ। ਸੋ that means ਦੂਸਰੇ ਨੰਬਰ ਤੇ ਕੀ ਆਏਗਾ? ਇੰਟਰੋਡਕਸ਼ਨ, ਯਾਨੀ ਦੂਜੇ ਨੰਬਰ ਤੇ ਕੌਣ ਹੈ? ਪੰਜਵੇਂ ਨੰਬਰ ਵਾਲਾ। ਹੁਣ ਦੇਖੋ, ਇੱਥੇ ਵੀ 5 ਹੈ, ਇੱਥੇ ਵੀ 5 ਹੈ, ਇਹਦਾ ਮਤਲਬ ਸਹੀ ਚੱਲ ਰਹੇ ਹਾਂ ਹਜੇ ਆਪਾਂ। ਇਹਨਾਂ ਚੋਂ ਕੁਝ ਆਪਸ਼ਨ ਐਲੀਮੀਨੇਟ ਨਹੀਂ ਕਰ ਸਕਦੇ। ਹੁਣ ਦੇਖੋ, ਇਹ ਤੋਂ ਬਾਅਦ ਕੀ ਆਏਗਾ? ਇੰਟਰੋਡਕਸ਼ਨ ਤੋਂ ਬਾਅਦ ਕੀ ਹੋਏਗਾ? ਤੁਸੀਂ ਡਿਸਕਸ਼ਨ ਕਰਨ ਲੱਗ ਜਾਓਗੇ? ਨਹੀਂ, ਡਿਸਕਸ਼ਨ ਕਿਵੇਂ ਕਰੋਗੇ? ਇੰਟਰੋਡਕਸ਼ਨ ਤੋਂ ਬਾਅਦ ਡਿਸਕਸ਼ਨ ਥੋੜੀ ਕਰਾਂਗੇ, ਪਹਿਲਾਂ ਕੁਝ ਦੱਸੋ ਤਾਂ ਸਹੀ, ਤਾਂ ਹੀ ਡਿਸਕਸ ਕਰਾਂਗੇ। ਸੋ ਇੰਟਰੋਡਕਸ਼ਨ ਤੋਂ ਬਾਅਦ ਪੁੱਤਰ ਜੀ ਕੀ ਹੋਏਗੀ? ਇੰਟਰੋਡਕਸ਼ਨ ਤੋਂ ਬਾਅਦ ਹੋਏਗੀ ਪ੍ਰੈਜੈਂਟੇਸ਼ਨ। ਤੀਜੇ ਨੰਬਰ ਤੇ ਪ੍ਰੈਜੈਂਟੇਸ਼ਨ ਹੋਏਗੀ। ਹੁਣ ਦੇਖੋ, ਇੱਥੇ ਤੀਜੇ ਤੇ 4 ਆ ਗਿਆ, ਇਹਦਾ ਮਤਲਬ ਆਹ ਆਪਸ਼ਨ ਵੀ ਚੱਕੀ ਗਈ, ਇੱਕੋ ਹੀ ਆਪਸ਼ਨ ਰਹਿ ਗਈ, ਆਪਸ਼ਨ ਨੰਬਰ ਸੀ। ਇਹਨੂੰ ਕਹਿੰਦੇ ਐਲੀਮੀਨੇਸ਼ਨ ਮੈਥਡ, ਠੀਕ ਹੈ। ਹਾਂਜੀ, ਹੁਣ ਸਮਝੋ ਧਿਆਨ ਨਾਲ। ਦੇਖੋ, ਸਭ ਤੋਂ ਪਹਿਲਾਂ ਗੈਸਟ ਆ ਗਏ, ਅਸੀਂ ਇੰਟਰੋਡਕਸ਼ਨ ਦੇਤੀ, ਅਸੀਂ ਪ੍ਰੈਜੈਂਟੇਸ਼ਨ ਸ਼ੁਰੂ ਕਰਤੀ। ਹੁਣ ਪ੍ਰੈਜੈਂਟੇਸ਼ਨ ਤੋਂ ਬਾਅਦ ਬੇਟਾ ਕੀ ਆਏਗਾ? ਡਿਸਕਸ਼ਨ ਆਏਗੀ। ਉਸ ਤੋਂ ਬਾਅਦ ਆਪਾਂ ਡਿਸਕਸ ਕਰ ਰਹੇ ਹਾਂ, ਮੰਨ ਲਓ ਡਿਸਕਸ ਕਰ ਰਹੇ ਹਾਂ ਕਿ ਕਾਫੀ ਸਾਰੇ ਕੰਪੀਟੀਸ਼ਨ ਸੀ, ਬੱਚੇ ਆਏ ਨੇ, ਹੁਣ ਡਿਸਕਸ਼ਨ ਚੱਲ ਰਹੀ ਹੈ ਕਿਹੜੇ ਬੱਚੇ ਨੂੰ ਫਸਟ ਕਰਨਾ, ਕਿਹੜੇ ਨੂੰ ਥਰਡ, ਇਸ ਤਰੀਕੇ ਨਾਲ। ਔਰ ਲਾਸਟ 'ਚ ਬੇਟਾ ਕੀ ਚੱਲਣਗੀਆਂ? ਰਿਕਮੈਂਡੇਸ਼ਨ ਚੱਲਣਗੀਆਂ, ਕਿਸੇ ਨੂੰ ਰਿਕਮੈਂਡ ਕਰਾਂਗੇ ਕਿ ਹਾਂਜੀ, ਆਹ ਬੱਚਾ ਇੰਨਵੇਂ ਨੰਬਰ ਤੇ, ਆਹ ਬੱਚਾ ਇੰਨਵੇਂ ਨੰਬਰ ਤੇ ਹੈ। ਐਵੇਂ ਤੁਸੀਂ ਕਰ ਸਕਦੇ ਹੋ। ਔਰ NMMS ਵਾਲੀ ਪਲੇਲਿਸਟ ਤੁਹਾਨੂੰ ਆਈ ਬਟਨ ਤੇ ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਸਾਰੀਆਂ ਕਲਾਸਿਸ ਦੇਖ ਲਿਓ, ਤੁਹਾਨੂੰ ਬਹੁਤ ਹੈਲਪ ਮਿਲੇਗੀ Meritorious and School of Eminence ਵਾਲਿਆਂ ਨੂੰ ਰੀਜ਼ਨਿੰਗ ਦੇ ਵਿੱਚ, ਠੀਕ ਹੈ। ਚਲੋ, ਸੋ ਇਹਦਾ ਰਾਈਟ ਆਨਸਰ ਆ ਗਿਆ, ਵੈਰੀ ਗੁੱਡ। ਹੁਣ ਕੁਐਸਚਨ ਨੰਬਰ 11 ਤੇ ਚੱਲਦੇ ਹਾਂ। 11 ਦੇ ਵਿੱਚ ਕੀ ਕਹਿੰਦੇ ਆ? ਕਹਿੰਦੇ "Arrange the following words Given below in a meaningful sequence. ਕਹਿੰਦੇ ਸੀਕੁਐਂਸ ਹੋਵੇ ਪਰ ਮੀਨਿੰਗਫੁਲ ਸੀਕੁਐਂਸ ਹੋਵੇ। ਦੇਖੋ, ਪਾਵਰਟੀ, ਪਾਵਰਟੀ ਬੋਲੇ ਤਾਂ ਮੈਮ ਗਰੀਬੀ, ਠੀਕ ਹੈ। ਪੋਪੂਲੇਸ਼ਨ ਬੋਲੇ ਤਾਂ ਜਿਵੇਂ ਜਨਸੰਖਿਆ, ਜੋ ਕਿ ਪਹਿਲੇ ਨੰਬਰ ਤੇ ਆਪਣਾ ਦੇਸ਼ ਪਹੁੰਚ ਚੁੱਕਿਆ ਹੈ। ਡੈਥ ਬੋਲੇ ਤਾਂ ਮੈਮ ਸਭ ਨੂੰ ਪਤਾ ਹੈ। ਅਨਇੰਪਲੋਇਮੈਂਟ ਕੀ ਹੈ ਮੈਮ? ਬੇਰੁਜ਼ਗਾਰੀ। ਪੰਜਵੇਂ ਨੰਬਰ ਤੇ ਹੈ ਡਿਸੀਜ਼। ਹੁਣ ਬੇਟਾ ਆਪਾਂ ਇਹਦਾ ਪੈਟਰਨ ਸੈੱਟ ਕਰਨਾ ਹੈ। ਆਪਾਂ ਕਿਵੇਂ ਪੈਟਰਨ ਸੈੱਟ ਕਰਾਂਗੇ? ਦੇਖੋ ਧਿਆਨ ਨਾਲ। ਅਗਰ ਰਜੇ ਕੀ ਹੋਏਗਾ, ਸਾਰੀ ਨਾ ਹਰੇਕ ਪ੍ਰੋਬਲਮ ਦੀ ਜੜ ਪੋਪੂਲੇਸ਼ਨ ਹੈ, ਜਨਸੰਖਿਆ ਹੈ। ਬਹੁਤ ਜ਼ਿਆਦਾ ਪੋਪੂਲੇਸ਼ਨ ਹੋਗੀ, ਬਹੁਤ ਜ਼ਿਆਦਾ। ਪੋਪੂਲੇਸ਼ਨ ਤੋਂ ਬਾਅਦ ਬੇਟਾ ਕੀ ਹੋਊਗਾ? ਦੇਖੋ, ਅਨਇੰਪਲੋਇਮੈਂਟ ਫੈਲੂਗੀ, ਬੇਰੁਜ਼ਗਾਰੀ, ਯਾਨੀ ਕਿ 2 ਤੋਂ ਬਾਅਦ ਕੌਣ ਆਊਗਾ? ਚੌਥੇ ਨੰਬਰ ਵਾਲਾ ਆਊਗਾ। ਆਬਵੀਅਸਲੀ ਗੱਲ ਹੈ, ਪੋਪੂਲੇਸ਼ਨ ਇੰਨੀ ਜ਼ਿਆਦਾ, ਨੌਕਰੀਆਂ ਹੈ ਨਹੀਂ ਸਾਡੇ ਕੋਲ ਦੇਣ ਦੇ ਲਈ, ਠੀਕ ਹੈ। ਬੇਰੁਜ਼ਗਾਰੀ ਵੱਧ ਰਹੀ ਹੈ ਬਹੁਤ ਹੀ ਜ਼ਿਆਦਾ, ਮਤਲਬ ਬੁਰਾ ਹਾਲ ਹੋਇਆ ਪਿਆ ਹੈ ਨਾ। ਅਨਇੰਪਲੋਇਮੈਂਟ ਤੋਂ ਬਾਅਦ ਕੀ ਆਊਗਾ? ਹੁਣ ਜਦ ਬੰਦੇ ਕੋਲ ਪੈਸਾ ਹੈ ਨਹੀਂਗਾ ਤਾਂ ਸਾਡਾ ਰਹਿਣ ਸਹਿਣ ਕਿਵੇਂ ਹੋਊਗਾ? ਜਦ ਸਾਡੇ ਕੋਲ ਹੈ ਹੀ ਨਹੀਂ ਕੁਛ ਖਾਣ ਪੀਣ ਨੂੰ, ਜਦ ਅਸੀਂ ਬੇਰੁਜ਼ਗਾਰ ਹਾਂ, ਜਦ ਅਸੀਂ ਗਰੀਬੀ ਰੇਖਾ ਤੋਂ ਵੀ ਹੇਠਾਂ ਆਏ, ਅਸੀਂ ਅਨਇੰਪਲੋਇਡ ਹਾਂ, ਤਾਂ ਕੀ ਹੋਏਗਾ? ਸਾਡੇ ਤੇ ਗਰੀਬੀ ਪਏਗੀ। ਅਸੀਂ ਕੀ ਆ ਗਏ ਫਿਰ? ਉਹ ਤੋਂ ਬਾਅਦ ਫਸਟ ਆਪਸ਼ਨ ਆ ਗਈ, ਗਰੀਬ ਹੋ ਗਏ ਅਸੀਂ। ਫਿਰ ਬੇਟਾ ਜਿੱਦਾਂ ਦਾ ਸਾਡਾ ਰਹਿਣ ਸਹਿਣ ਹੋਏਗਾ, ਜਿੱਦਾਂ ਦੇ ਮਾਹੌਲ 'ਚ ਰਹਾਂਗੇ, ਉੱਥੋਂ ਫਿਰ ਬੇਟਾ ਕੀ ਹੋਣਗੀਆਂ? ਬਿਮਾਰੀਆਂ ਲੱਗਣਗੀਆਂ, ਜਿਹਨੂੰ ਕਹਿ ਦਿੰਦੇ ਆ ਡਿਸੀਜ਼ਸ। ਆਪਸ਼ਨ 5 ਆ ਗਈ। ਫਿਰ ਇਹ ਤੋਂ ਬਾਅਦ ਜਦੋਂ ਉਹਦਾ ਕੋਈ ਇਲਾਜ ਨਹੀਂ ਮਿਲਣਾ, ਫਿਰ ਡਾਇਰੈਕਟ ਆਪਾਂ ਰੱਬ ਕੋਲ ਚਲ ਜਾਣ, ਜਾਣੀ ਕਿ ਡੈਥ ਹੋ ਜਾਣੀ ਆ। ਯਾਨੀ ਇਹ ਸਾਡਾ ਪੈਟਰਨ ਬਣ ਗਿਆ 24153। 24153 ਜਿਹੜਾ ਹੈਗਾ, 24153 ਆਪਸ਼ਨ ਨੰਬਰ ਸੀ 'ਚ ਪਿਆ ਹੈ। ਹੁਣ ਦੇਖੋ, ਜਿਹੜੇ ਬੱਚਿਆਂ ਨੂੰ ਪੂਰਾ ਪੈਟਰਨ ਨਹੀਂ ਪਤਾ, ਉਹਨਾਂ ਨੂੰ ਇਹ ਤਾਂ ਪਤਾ ਹੈ ਨਾ ਕਿ ਸਟਾਰਟਿੰਗ ਤਾਂ ਪੋਪੂਲੇਸ਼ਨ ਤੋਂ ਹੀ ਹੋਊਗੀ, ਪੋਪੂਲੇਸ਼ਨ ਹੀ ਸਾਰੀ ਪ੍ਰੋਬਲਮਸ ਦੀ ਜੜ ਹੈ। ਤਾਂ ਦੋ ਜਿਹੜੀ ਆਪਸ਼ਨ ਹੈ, ਦੇਖੋ ਸੀ 'ਚ ਸ਼ੁਰੂ ਹੋਇਆ ਏ, ਇਹਦਾ ਮਤਲਬ ਬੀ ਆਪਸ਼ਨ ਪਹਿਲਾਂ ਕੱਟ ਦਿਓ, ਡੀ ਆਪਸ਼ਨ ਬਾਅਦ ਚੋਂ ਕੱਟ ਦਿਓ। ਉਸ ਤੋਂ ਬਾਅਦ ਜਦ ਤੁਹਾਨੂੰ ਪਹਿਲਾਂ ਮਿਲ ਗਿਆ ਤਾਂ ਆਪਸ਼ਨ ਦੇ ਥਰੂ ਹੀ ਚਾਹੇ ਅੱਗੇ ਚੱਲੀ ਚਲੋ, ਤੁਹਾਨੂੰ ਆਨਸਰ ਮਿਲ ਜਾਏਗਾ। ਚਲੋ, ਹੁਣ ਤੁਹਾਨੂੰ ਅੱਜ ਦਾ ਮੈਂ ਚਲੋ ਇਹ ਲਾਸਟ ਕੁਐਸਚਨ ਕਰਵਾਈ ਦਿੰਦੀ ਹਾਂ ਵੈਸੇ। ਚਲੋ, ਇਸ ਤੋਂ ਬਾਅਦ ਫਿਰ ਆਪਾਂ ਨੈਕਸਟ ਰੱਖਦੇ ਹਾਂ। I think ਇਹ ਹੋ ਗਿਆ। ਚਲੋ ਫਿਰ ਮੇਰੀ ਦੂਸਰੀ ਕਲਾਸ ਦਾ ਟਾਈਮ ਹੋ ਗਿਆ। ਸੋ ਅੱਜ ਤੁਹਾਡੇ ਲਈ ਇੰਨਾ ਕੁ ਰੱਖਦੇ ਹਾਂ, ਬਾਕੀ ਫਿਰ ਆਪਾਂ ਜਿਹੜਾ ਹੈਗਾ ਨੈਕਸਟ ਦੇਖਦੇ ਹਾਂ ਕਿ ਤੁਹਾਨੂੰ ਹੋਰ ਜਿਹੜਾ ਹੈਗਾ ਮਟੀਰੀਅਲ ਵਗੈਰਾ ਪ੍ਰੋਵਾਈਡ ਕਰਾ ਸਕੀਏ। So thank you so much. Channel ਨੂੰ ਸਬਸਕ੍ਰਾਈਬ ਕਰ ਲਿਓ, ਫਰੈਂਡ ਤੱਕ ਸ਼ੇਅਰ ਕਰ ਦਿਓ ਔਰ ਵਧੀਆ ਵਧੀਆ ਆਪਣੇ ਪੋਜ਼ਿਟਿਵ ਕਮੈਂਟਸ ਜ਼ਰੂਰ ਕਰਕੇ ਜਾਇਆ ਕਰੋ। ਠੀਕ ਹੈ ਜੀ, thank.